ਲਾਰੈਂਸ ਬਿਸ਼ਨੋਈ ਗੈਂਗ ਦਾ ਨਾਮ ਬਹੁਤ ਚੱਲਦਾ ਪਿਆ ਵੈ ਤੇ ਕਿਹਾ ਜਾ ਰਿਹਾ ਕਿ ਅਨਮੋਲ ਬਿਸ਼ਨੋਈ ਉਹਨੂੰ ਹੁਣ ਐਨਆਈਏ ਲੈ ਕੇ ਆਈ ਹੈ।
ਸਾਡੇ ਕੋਲੇ ਉਸ ਟਾਈਮ ਇਹ ਜਿਹੜੀਆਂ ਇਨਪੁਟਸ ਆ ਗਈਆਂ ਸੀਗੀਆਂ ਕਿ ਸਚਿਨ ਥਾਪਨ ਤੇ ਅਨਮੋਲ ਬਿਸ਼ਨੋਈ ਜਿਹੜੇ ਹੈਗੇ ਨੇ, ਇਹ ਆਲਰੇਡੀ ਇਨਸੀਡੈਂਟ ਤੋਂ ਪਹਿਲਾਂ ਹੀ ਲਾਰੈਂਸ ਬਿਸ਼ਨੋਈ ਨੇ ਬਾਹਰ ਕੱਢ ਦਿੱਤੇ ਸੀ। ਉਹਦਾ ਕੀ ਰੋਲ ਹੈਗਾ ਮੂਸੇਵਾਲੇ ਦੇ ਇਨਸੀਡੈਂਟ ਜਾਂ ਹੋਰ ਜਿਹੜੇ ਇਨਸੀਡੈਂਟਸ ਹੋਏ ਨੇ।
ਸਰ, ਸਿੱਧੂ ਮੂਸੇਵਾਲਾ ਕੇਸ ਤੋਂ ਬਾਅਦ ਕਾਫੀ ਹਾਈਲਾਈਟ ਹੋਈ ਹੈ ਗੈਂਗ, ਕਿਉਂਕਿ ਲਾਰੈਂਸ ਬਿਸ਼ਨੋਈ ਤਾਂ ਇਸ ਵਕਤ ਗੁਜਰਾਤ ਦੀ ਜੇਲ੍ਹ ਵਿੱਚ ਬੰਦ ਹੈ।
ਜੀ, Anmol Bishnoi important role play ਕਰ ਰਿਹਾ ਸੀਗਾ ਜਦੋਂ ਤੱਕ ਇਹ ਉੱਥੇ ਅਮਰੀਕਾ ਦੇ ਵਿੱਚ ਇਨਫੋਰਮੇਸ਼ਨ ਜਦੋਂ ਜਿਹੜੀ ਅਸੀਂ ਪ੍ਰੋਵਾਈਡ ਕੀਤੀ ਸੀਗੀ, ਉਹਦੇ ਬੇਸ ਤੇ ਚਾਰ ਪੰਜ ਜਿਹੜੇ ਹੈਗੇ ਨੇ ਕ੍ਰਿਮੀਨਲ ਗੈਂਗਸਟਰ ਜਿਹੜੇ ਨੇ ਬਾਹਰੋਂ ਲਿਆਂਦੇ ਜਾ ਚੁੱਕੇ ਨੇ। ਸਟਾਰਟਿੰਗ ਵਿਦ ਸੁਖਪ੍ਰੀਤ ਬੁੱਢਾ ਜਿਹੜਾ ਹੈਗਾ, ਉਹ ਅਰਮੀਨੀਆ ਚੋਂ ਲੈ ਕੇ ਆਏ ਸੀ। ਜਸਟਿਸ ਫੇਸ ਕਰਾਈ।
ਏਜੀਟੀਐਫ ਨੂੰ ਕਦੋਂ ਪਤਾ ਲੱਗਦਾ ਕਿ ਅਮਰੀਕਾ ਦੇ ਵਿੱਚ ਲੁਕਿਆ ਹੋਇਆ ਹੈ?
ਏਜੀਟੀਐਫ ਨੂੰ ਇਹਦੀ ਜਿਹੜੀ ਇਨਫੋਰਮੇਸ਼ਨ
ਅਨਮੋਲ ਬਿਸ਼ਨੋਈ ਦੇ ਨਾਲ ਕੁਝ ਫੇਮਸ ਪੰਜਾਬੀ ਸਿੰਗਰ ਡਾਂਸ ਕਰਦੇ ਹੋਏ ਨਜ਼ਰ ਆਉਂਦੇ। ਲਾਰੈਂਸ ਬਿਸ਼ਨੋਈ ਹੈ ਤੇ ਗੋਲਡੀ ਬਰਾੜ ਹੈ, ਇਹਨਾਂ ਦੀ ਹੁਣ ਆਪਸ 'ਚ ਨਹੀਂ ਰਹੇਗੀ ਤੇ ਕਿਤੇ ਨਾ ਕਿਤੇ ਅਨਮੋਲ ਬਿਸ਼ਨੋਈ ਹੀ ਟੇਕ ਆਫ ਕਰ ਚੁੱਕਾ ਹੈ, ਉਹੀ ਸਾਰੀ ਚੀਜ਼ਾਂ ਸਾਂਭਦਾ ਪਿਆ।
ਇਹਨਾਂ ਦੇ ਸਾਥੀ ਜਾਂ ਕ੍ਰਿਮੀਨਲ ਐਸੋਸੀਏਟ ਜਿਹੜੇ ਜੇਲ੍ਹਾਂ 'ਚ ਬੈਠੇ ਆ ਜੀ, ਉਹ ਉਹ ਇਹਨਾਂ ਵਾਸਤੇ ਰਿਕਰੂਟਮੈਂਟ ਦਾ ਕੰਮ ਕਰਦੇ ਨੇ।
ਕੀ ਇਹ ਅਨਮੋਲ ਬਿਸ਼ਨੋਈ ਦਾ ਵੀ ਕੁਝ ਇਸ ਤਰ੍ਹਾਂ ਦਾ ਬੈਕਗ੍ਰਾਉਂਡ ਦੱਸਿਆ ਜਾ ਰਿਹਾ ਜਾਂ ਫਿਰ ਭਰਾ ਗੈਂਗਸਟਰ ਸੀਗਾ ਤੇ ਉਹ ਵੀ ਗੈਂਗਸਟਰ ਬਣ ਗਿਆ? ਐਨਆਈਏ ਵੱਲੋਂ ਅਨਮੋਲ ਬਿਸ਼ਨੋਈ ਨੂੰ ਅਮਰੀਕਾ ਤੋਂ ਡਿਪੋਰਟ ਕਰਕੇ ਭਾਰਤ ਲੈ ਕੇ ਆਏ ਹੈ ਤੇ ਹੁਣ ਸਵਾਲ ਇਹ ਹੈ ਕਿ ਪੰਜਾਬ ਪੁਲਿਸ ਅਨਮੋਲ ਬਿਸ਼ਨੋਈ ਤੋਂ ਸਵਾਲ ਕਰੂਗੀ ਤੇ ਦੂਸਰੇ ਹੋਰ ਕਈ ਸਵਾਲ ਬਣੇ ਹੋਏ ਕਿ ਲਾਰੈਂਸ ਬਿਸ਼ਨੋਈ ਗੈਂਗ ਇੰਨੀ ਵੱਡੀ ਗੈਂਗ ਕਿਸ ਤਰ੍ਹਾਂ ਬਣ ਗਈ ਹੈ ਤੇ ਕੀ ਅਨਮੋਲ ਬਿਸ਼ਨੋਈ ਜਿਹੜਾ ਕਿ ਹੁਣ ਸਾਰਾ ਕੰਮ ਸਾਂਭਦਾ ਪਿਆ, ਕਿਉਂਕਿ ਇਹ ਵੀ ਚਰਚਾ ਹੋ ਰਹੀ ਹੈ ਕਿ ਗੋਲਡੀ ਬਰਾੜ ਤੇ ਲਾਰੈਂਸ ਬਿਸ਼ਨੋਈ ਦੀ ਆਪਸ ਵਿੱਚ ਵਿਗੜ ਚੁੱਕੀ ਹੋਈ ਹੈ। ਸਾਡੇ ਨਾਲ ਏਜੀਟੀਐਫ ਦੇ ਡੀਆਈਜੀ Gurmeet Chauhan ਜੀ ਮੌਜੂਦ ਹੈ, ਅਸੀਂ ਗੱਲਬਾਤ ਕਰਾਂਗੇ। ਸਰ, ਕਹਿ ਸਕਦੇ ਭਾਰਤ ਲਈ ਇੱਕ ਵੱਡੀ ਕਾਮਯਾਬੀ ਹੈਗੀ, ਕਿਉਂਕਿ ਲੰਬੇ ਸਮੇਂ ਤੋਂ ਹੁਣ ਇੱਕ ਲਾਰੈਂਸ ਬਿਸ਼ਨੋਈ ਗੈਂਗ ਦਾ ਨਾਮ ਬਹੁਤ ਚੱਲਦਾ ਪਿਆ ਵੈ ਤੇ ਕਿਹਾ ਜਾ ਰਿਹਾ ਕਿ ਅਨਮੋਲ ਬਿਸ਼ਨੋਈ ਉਹਨੂੰ ਹੁਣ ਐਨਆਈਏ ਲੈ ਕੇ ਆਈ ਹੈ, ਕਿਸ ਤਰ੍ਹਾਂ ਦੇਖ ਰਹੇ ਪਹਿਲਾਂ ਤੇ?
ਇੱਕ ਬਹੁਤ ਵਧੀਆ ਤੇ ਸ਼ਲਾਘਾਯੋਗ ਹੈਗਾ ਜੀ, ਤੇ ਮੈਂ ਕਹਿਣਾ ਕਿ ਇਹ ਇੱਕ coordination between Punjab police, A G T F the, Punjab police ਅਤੇ ਸੈਂਟਰਲ ਏਜੰਸੀਜ਼ ਦਾ ਜਿਹੜਾ ਇੰਟਰਨੈਸ਼ਨਲ ਕਮਿਊਨਿਟੀ ਨਾਲ ਉਹ ਜਿਹੜਾ ਹੋਇਆ, ਉਹਦੇ ਕਰਕੇ ਇਹ ਅੱਜ ਜਿਹੜਾ ਹੈ ਸਾਨੂੰ ਸਕਸੈਸ ਮਿਲੀ ਹੈ ਤੇ ਅਨਮੋਲ ਬਿਸ਼ਨੋਈ ਨੂੰ ਭਾਰਤ ਵਿੱਚ ਲਿਆਉਣ ਵਿੱਚ ਕਾਮਯਾਬ ਹੋਏ ਆ।
ਕਿਉਂਕਿ ਸਰ ਏਜੀਟੀਐਫ ਲਗਾਤਾਰ ਇਸ ਗੈਂਗ ਨੂੰ ਟਰੈਕ ਕਰਦਾ ਪਿਆ, ਜਿਹੜੇ ਵੱਡੇ ਨਾਮ ਚਾਹੇ ਗੋਲਡੀ ਬਰਾੜ ਹੈ ਚਾਹੇ ਅਨਮੋਲ ਬਿਸ਼ਨੋਈ ਹੈਗਾ ਵੈ, ਤੇ ਤੁਹਾਡਾ ਕਿੰਨਾ ਸਹਿਯੋਗ ਲੱਗਦਾ ਇਸ ਚੀਜ਼ ਦੇ ਵਿੱਚ, ਕਿਉਂਕਿ ਤੁਸੀਂ ਲਗਾਤਾਰ ਗਰਾਊਂਡ ਤੇ ਬਣੇ ਹੋਏ ਸੀ ਇਸ ਚੀਜ਼ ਨੂੰ ਲੈ ਕੇ?
ਜਿਵੇਂ ਕਿ ਆਪ ਜੀ ਨੂੰ ਪਤਾ ਹੈ ਕਿ ਇਹ ਜਿਹੜਾ ਹੈਗਾ ਸਿੱਧੂ ਮੂਸੇਵਾਲੇ ਦਾ ਮਰਡਰ ਉਨੱਤੀ ਮਈ ਵੀਹ ਸੌ ਬਾਈ ਨੂੰ ਹੋਇਆ ਸੀਗਾ। ਸੋ ਜਦੋਂ ਇਹ ਮਰਡਰ ਉਨੱਤੀ ਬਾਈ ਨੂੰ ਹੋਇਆ ਤਾਂ ਉਸ ਤੋਂ ਬਾਅਦ ਇਮੀਡੀਏਟਲੀ ਲਾਰੈਂਸ ਬਿਸ਼ਨੋਈ ਗੈਂਗ ਨੇ ਜਿਹੜੀ ਹੈਗੀ ਹੈ ਰਿਸਪੌਂਸਿਬਿਲਟੀ ਕਲੇਮ ਕੀਤੀ ਤੇ ਤਕਰੀਬਨ ਦੂਸਰੇ ਜਾਂ ਤੀਸਰੇ ਦਿਨ ਇੱਕ ਸਚਿਨ ਥਾਪਨ ਨਾਂ ਦਾ ਜਿਹੜਾ ਇਹਨਾਂ ਦਾ ਐਸੋਸੀਏਟ ਹੈ, ਉਹਨੇ ਮੀਡੀਆ ਦੇ ਸਾਹਮਣੇ ਲਾਈਵ ਹੋ ਕੇ ਆਪਣੇ ਆਪ ਨੂੰ ਇਸ ਅ, ਜਿਹੜਾ ਇਨਸੀਡੈਂਟ ਦੇ ਵਿੱਚ ਸ਼ਾਮਲ ਹੋਣਾ, ਖੁਦ ਨੂੰ ਸ਼ਾਮਲ ਹੋਣਾ ਦੱਸਿਆ। ਤੇ ਉਸ ਦਿਨ ਤੋਂ ਹੀ ਜਦੋਂ ਜ- ਜਿਸ ਟਾਈਮ ਦੇ ਉੱਤੇ ਰਿਸਪੌਂਸਿਬਿਲਟੀ ਕਲੇਮ ਕਰ ਲਈ ਸੀਗੀ ਸਨ ਪੁਲਿਸ, ਪੰਜਾਬ ਪੁਲਿਸ ਨੇ, ਅ, ਸਾਡੇ ਮਿਸਟਰ ਪ੍ਰਬੋਧ ਬਾਨ ਏਡੀਜੀਪੀ ਜਿਹੜੇ ਏਜੀਟੀਐਫ ਦੇ ਆ, ਉਹ ਸਿੱਟ ਦੇ ਹੈੱਡ ਸਨ, ਤੇ ਸਾਡੇ ਕੋਲੇ ਉਸ ਟਾਈਮ ਇਹ ਜਿਹੜੀਆਂ ਇਨਪੁਟਸ ਆ ਗਈਆਂ ਸੀਗੀਆਂ ਕਿ ਸਚਿਨ ਥਾਪਨ ਤੇ ਅਨਮੋਲ ਬਿਸ਼ਨੋਈ ਜਿਹੜੇ ਹੈਗੇ ਨੇ, ਇਹ ਆਲਰੇਡੀ ਇਨਸੀਡੈਂਟ ਤੋਂ ਪਹਿਲਾਂ ਹੀ ਲਾਰੈਂਸ ਬਿਸ਼ਨੋਈ ਨੇ ਬਾਹਰ ਕੱਢ ਦਿੱਤੇ ਸੀਗੇ, ਅ, ਇਹਨਾਂ ਨੂੰ ਸੇਫ ਕਰ ਦਿੱਤਾ ਸੀ ਆਪਦੇ ਹਿਸਾਬ ਨਾਲ। ਸੋ ਇਹਦੀ ਅਸੀਂ ਇਨਪੁਟ ਜਿਹੜੀ ਹੈਗੀ ਹੈ ਸਚਿਨ ਥਾਪਨ ਦੀ ਬਾਰਾਂ ਜੂਨ ਨੂੰ ਵੀਹ ਸੌ ਬਾਈ ਨੂੰ ਸ਼ੇਅਰ ਕਰਤੀ ਸੀ ਸੈਂਟਰਲ ਏਜੰਸੀ ਦੇ ਨਾਲ, ਤੇ ਜਿਹੜੀ ਅ, ਅਨਮੋਲ ਬਿਸ਼ਨੋਈ ਦੀ ਚੌਦਾਂ ਜੂਨ ਨੂੰ ਜਿਹੜਾ ਹੈਗਾ ਉਹ ਅਸੀਂ ਸੈਂਟਰਲ ਏਜੰਸੀ ਨੂੰ ਸ਼ੇਅਰ ਕਰ ਦਿੱਤੀ ਸੀ। ਇਹਦਾ ਇੱਕ ਪ੍ਰੋਸੀਜਰ ਹੈ, ਪ੍ਰੋਸੈਸ ਹੈ, ਅ, ਜਿਹੜਾ ਏਡੀਜੀਪੀ ਸਾਹਿਬ ਅ, ਬਾਨ ਸਾਹਿਬ ਵੱਲੋਂ ਡੀਜੀਪੀ ਸਾਹਿਬ ਨਾਲ ਹੋਮ ਡਿਪਾਰਟਮੈਂਟ ਦੇ ਥਰੂ ਜਿਹੜਾ ਉੱਥੇ ਚਲਾ ਗਿਆ ਸੀਗਾ। ਤੇ ਕਨਸਟੈਂਟਲੀ ਜਿਹੜੇ ਐਫਰਟ ਸੀਗੇ ਏਜੀਟੀਐਫ ਵੱਲੋਂ, ਏਡੀਜੀਪੀ ਸਾਹਿਬ ਵੱਲੋਂ, ਡੀਜੀ ਸਾਹਿਬ ਵੱਲੋਂ ਤੇ ਪੰਜਾਬ ਗਵਰਨਮੈਂਟ ਵੱਲੋਂ ਟੇਕ ਅਪ ਕਰਦੇ ਰਹੇ ਸੈਂਟਰਲ ਗਵਰਨਮੈਂਟ ਨਾਲ, ਤੇ ਜਿਨ੍ਹਾਂ ਦੇ ਕਰਕੇ ਇਸ ਜਿਹੜਾ ਹੈਗਾ ਇਹ ਕਾਮਯਾਬੀ ਅ, ਮਿਲੀ ਹੈ। ਤੇ it is a very welcome step. ਤੇ ਹੁਣ ਅਸੀਂ ਜਿਹੜੀ ਹੈਗੀ ਹੈ ਉਹਦੇ ਕਨਸਪੀਰੇਸੀ ਜਾਂ ਜਿਹੜਾ ਵੀ ਉਹਦਾ ਕੀ ਰੋਲ ਹੈਗਾ ਅ, ਮੂਸੇਵਾਲੇ ਦੇ ਇਨਸੀਡੈਂਟ ਜਾਂ ਹੋਰ ਜਿਹੜੇ ਇਨਸੀਡੈਂਟਸ ਹੋਏ ਨੇ, ਉਹਨਾਂ ਦੇ ਅ, ਵਿੱਚ ਜਿਹੜਾ ਅ, ਉਹਦੀ ਇਨਵੈਸਟੀਗੇਸ਼ਨ ਕਰਾਵਾਂਗੇ, ਤੇ ਜਿਹੜੇ ਫਰਦਰ ਜਿਹੜੇ ਇਹਨਾਂ ਨੇ ਉਹ ਇਨਸੀਡੈਂਟਸ ਕਈ ਇਹਨਾਂ ਨੇ ਪਲਾਨ ਕੀਤੇ ਆ ਜਾਂ ਹੋਰ ਆ ਜਾਂ ਕਨਸਪੀਰੇਸੀਜ਼ ਜਿਹੜੀਆਂ ਚੱਲ ਰਹੀਆਂ ਨੇ, ਉਹਨਾਂ ਬਾਰੇ ਸਾਨੂੰ ਜਾਣਕਾਰੀ ਹਾਸਲ ਹੋਊ।
ਸਰ, ਲਗਭਗ ਕਿੰਨੇ ਕੁ ਕੇਸ ਇਹਦੇ ਉੱਤੇ ਜਿਹੜੇ ਪੰਜਾਬ ਵਿੱਚ ਦਰਜ ਹੈਗੇ ਆ?
ਪੰਜਾਬ ਦੇ ਵਿੱਚ ਤਕਰੀਬਨ ਇਹਦੇ ਚੋਂ ਇੱਕ ਕੇਸ ਅੰਡਰ ਟ੍ਰਾਇਲ ਚੱਲ ਰਿਹਾ ਜੀ, ਤੇ ਸੱਤ ਕੇਸਸ ਦੇ ਵਿੱਚ ਇੱਕ ਇਹ ਸਾਨੂੰ ਹੋਰ ਅੰਡਰ ਇਨਵੈਸਟੀਗੇਸ਼ਨ ਹੈ ਜਿਹੜੇ ਜਿਨ੍ਹਾਂ ਦੇ ਵਿੱਚ ਇਹਦਾ ਰੋਲ ਆ ਚੁੱਕਿਆ ਡਿਫਰੈਂਟ ਕੇਸਸ ਦੇ ਵਿੱਚ, ਉਹਦੇ ਵਿੱਚ ਸਾਨੂੰ ਇਹ ਲੋੜੀਂਦਾ।
ਕਿਉਂਕਿ ਸਰ, ਸਿੱਧੂ ਮੂਸੇਵਾਲਾ ਕੇਸ ਤੋਂ ਬਾਅਦ ਕਾਫੀ ਹਾਈਲਾਈਟ ਹੋਈ ਹੈ ਗੈਂਗ, ਕਿਉਂਕਿ ਲਾਰੈਂਸ ਬਿਸ਼ਨੋਈ ਤਾਂ ਇਸ ਵਕਤ ਗੁਜਰਾਤ ਦੀ ਜੇਲ੍ਹ ਵਿੱਚ ਬੰਦ ਹੈ।
ਜੀ।
ਕੀ ਹੁਣ ਅਨਮੋਲ ਬਿਸ਼ਨੋਈ ਕਹਿ ਸਕਦੇ ਕਰਤਾ ਧਰਤਾ ਹੈ, ਉਹੀ ਸਭ ਕੁਝ ਸਾਂਭਦਾ ਪਿਆ?
ਨਹੀਂ, ਇਹ ਅ, ਦੇਖੋ, ਇਹਨਾਂ ਦਾ ਜਿਹੜਾ ਨੈਟਵਰਕ ਹੈਗਾ, Anmol Bishnoi ਇੰਪੋਰਟੈਂਟ ਰੋਲ ਪਲੇ ਕਰ ਰਿਹਾ ਸੀਗਾ ਜਦੋਂ ਤੱਕ ਇਹ ਉੱਥੇ ਅਮਰੀਕਾ ਦੇ ਵਿੱਚ ਇਨਫੋਰਮੇਸ਼ਨ ਜਦੋਂ ਸ- ਜਿਹੜੀ ਅਸੀਂ ਪ੍ਰੋਵਾਈਡ ਕੀਤੀ ਸੀਗੀ, ਉਹਦੇ ਬੇਸ ਤੇ ਜਿਹੜੀ ਅਸੀਂ ਇਨਫੋਰਮੇਸ਼ਨ ਪ੍ਰੋਵਾਈਡ ਕੀਤੀ ਸੀ, ਇੰਨੀ ਡਿਟੇਲ ਸੀਗੀ ਕਿ ਅਸੀਂ ਇਹਦਾ ਜਿਹੜਾ ਇਹਨੇ ਫੇਕ ਨਾਮ ਬਣਾਇਆ ਸੀਗਾ ਆਪਣਾ ਬਾਨੂ ਪ੍ਰਤਾਪ, ਉਹ ਵੀ ਇਨਫੋਰਮੇਸ਼ਨ ਸ਼ੇਅਰ ਕੀਤੀ, ਪਾਸਪੋਰਟ ਦਾ ਨੰਬਰ ਸ਼ੇਅਰ ਕੀਤਾ, ਇਹਦੀ ਡਿਟੇਲ ਜਿਹੜੀ ਹੈਗੀ ਹੈ, ਕਿਹੜੀ ਫਲਾਈਟ ਦੇ ਵਿੱਚ ਇਹ ਕਿੰਨੀ ਤਰੀਕ ਨੂੰ ਜੈਪੁਰ ਤੋਂ ਅ, ਇਹ ਸਾਡੇ ਵੱਲੋਂ ਸਾਰੀ ਜਿਹੜੀ ਇਨਫੋਰਮੇਸ਼ਨ ਅਸੀਂ ਇਹ ਬਾਈ ਜੂਨ ਨੂੰ ਚ- ਤਕਰੀਬਨ ਦਸ ਬਾਰਾਂ ਦਿਨ ਬਾਅਦ, ਮੂਸੇਵਾਲਾ ਦੇ ਮਰਡਰ ਤੋਂ ਬਾਅਦ ਅਸੀਂ ਇਹ ਇਨਫੋਰਮੇਸ਼ਨ ਸ਼ੇਅਰ ਕਰ ਦਿੱਤੀ ਸੀਗੀ।
ਇਹ ਸਰ ਤੁਹਾਡੇ ਵੱਲੋਂ ਕਰੈਕ ਕੀਤਾ ਗਿਆ ਸਰ? ਹੂੰ
ਸੋ ਸਿਮਿਲਰਲੀ ਬਾਕੀ ਹੋਰ ਵੀ ਜਿਹੜੇ ਅ, ਸਾਡੇ ਅਕਿਊਜ਼ਡ ਨੇ ਜਿਹੜੇ ਇਸ ਕੇਸ ਦੇ ਪਾਰਟਿਕੂਲਰਲੀ ਤੇ ਪਲੱਸ ਹੋਰ ਜਿਹੜੇ ਕੇਸਸ ਦੇ ਵਿੱਚ ਵੀ ਜਿਹੜੇ ਗੈਂਗਸਟਰ ਜਾਂ ਕ੍ਰਿਮੀਨਲਸ ਨੇ, ਉਹਨਾਂ ਦੀ ਸਮੇਂ-ਸਮੇਂ ਸਿਰ ਜਿਹੜੀ ਹੈਗਾ ਅਸੀਂ ਇਨਫੋਰਮੇਸ਼ਨ ਸ਼ੇਅਰ ਕਰ ਰਹੇ ਹਾਂ, ਤੇ ਉਹਨਾਂ ਦੇ ਵਿੱਚੋਂ ਸਾਨੂੰ ਸਕਸੈਸ ਵੀ ਮਿਲਿਆ।
ਹੂੰ
ਹੁਣ ਤੱਕ ਤਕਰੀਬਨ ਚਾਰ ਪੰਜ ਜਿਹੜੇ ਹੈਗੇ ਨੇ ਕ੍ਰਿਮੀਨਲ ਗੈਂਗਸਟਰ ਜਿਹੜੇ ਨੇ ਬਾਹਰੋਂ ਲਿਆਂਦੇ ਜਾ ਚੁੱਕੇ ਨੇ, ਸਟਾਰਟਿੰਗ ਵਿਦ ਸੁਖਪ੍ਰੀਤ ਸੁ- ਅ, ਬੁੱਢਾ ਜਿਹੜਾ ਹੈਗਾ ਉਹ ਅ, ਅਰਮੀਨੀਆ ਚੋਂ ਲੈ ਕੇ ਆਏ ਸੀ, ਫਿਰ ਅ, ਸਚਿਨ ਥਾਪਨ ਨੂੰ ਅਜ਼ਰਬੈਜਾਨ ਚੋਂ ਲੈ ਕੇ ਆਏ, ਇੱਕ ਵਿਕਰਮ ਬਰਾੜ ਹੈਗਾ, ਉਹ ਵੀ ਇਹਨਾਂ ਦੇ ਲਾਰੈਂਸ ਬਿਸ਼ਨੋਈ ਗੈਂਗ ਦਾ ਸੀਗਾ, ਉਹਨੂੰ ਦੁਬਈ ਯੂਏਈ ਤੋਂ ਆਇਡੈਂਟੀਫਾਈ ਲੋਕੇਟ ਕਰਕੇ ਉਹਨੂੰ ਉੱਥੋਂ ਲੈ ਕੇ ਆਏ। ਇਸ ਤੋਂ ਇਲਾਵਾ ਕੁਝ ਇੱਕ ਕਾਊਂਟਰ ਟੈਰਰਿਜ਼ਮ ਜਿਹੜਾ ਇੰਟੈਲੀਜੈਂਸ ਵਿੰਗ ਹੈ, ਉਹਨਾਂ ਨੇ ਵੀ ਜਿਹੜੇ ਹੈਗੇ ਨੇ ਬਾਹਰੋਂ ਜਿਹੜੇ ਜਿਹੜੇ ਡਿਪੋਰਟ ਕਰਵਾਏ ਨੇ। ਸੋ ਇਹ ਕਨਸਟੈਂਟਲੀ ਐਫਰਟ ਜਿਹੜਾ ਹੈਗਾ ਏਜੀਟੀਐਫ ਦਾ ਵੀ, counter intelligence, intelligence, internal security wing ਦਾ, ਡੀਜੀਪੀ ਸਾਹਿਬ ਦਾ, ਗਵਰਨਮੈਂਟ ਨਾਲ, ਪੰਜਾਬ ਗਵਰਨਮੈਂਟ ਨਾਲ, ਪੰਜਾਬ ਗਵਰਨਮੈਂਟ ਦੇ ਥਰੂ ਹੋਮ ਡਿਪਾਰਟਮੈਂਟ ਤੇ ਐਕਸਟਰਨਲ ਅਫੇਅਰਸ ਮਿਨਿਸਟਰੀ ਦੇ ਥਰੂ ਜਿਹੜਾ ਸਾਡਾ ਇੰਟਰ ਸੌਰੀ ਇੰਟਰਪੋਲ ਡਿਵੀਜ਼ਨ ਹੈ, ਉਹਦੇ ਥਰੂ ਕਨਸਟੈਂਟਲੀ ਇਹਦੇ ਫਾਲੋ ਅਪ ਕੀਤਾ ਜਾਂਦਾ, ਜਿਹਦੇ ਕਰਕੇ ਇਹ ਜਿਹੜੇ ਹੈਗੇ ਨੇ ਬਾਹਰ ਬੈਠੇ ਨੇ, ਉਹਨਾਂ ਨੂੰ ਅਸੀਂ ਐਫਰਟ ਕਰ ਰਹੇ ਹਾਂ ਤਾਂ ਕਿ ਸਾਰੇ ਜਿਹੜੇ ਹੈਗੇ ਨੇ ਬਾਹਰ ਬੈਠ ਕੇ ਇਹ ਸੋਚ ਰਹੇ ਨੇ ਵੀ ਕਾਨੂੰਨ ਦੀ ਗ੍ਰਿਫਤ ਤੋਂ ਬਾਹਰ ਹੈ ਜਾਂ ਪੰਜਾਬ ਪੁਲਿਸ ਜਾਂ ਪੁਲਿਸ ਦੇ ਜਿਹੜੇ ਇੱਥੇ ਚਲੇ ਗਏ ਨੇ, ਉਹਨਾਂ ਨੂੰ ਅਸੀਂ ਇੱਥੋਂ ਲਿਆ ਕੇ ਜਸਟਿਸ ਫੇਸ ਕਰਾਈਏ।
ਹੂੰ ਸਰ, ਏਜੀਟੀਐਫ ਨੂੰ ਕਦੋਂ ਪਤਾ ਲੱਗਦਾ ਕਿ ਅਮਰੀਕਾ ਦੇ ਵਿੱਚ ਲੁਕਿਆ ਹੋਇਆ ਹੈ?
ਏਜੀਟੀਐਫ ਨੂੰ ਇਹਦੀ ਜਿਹੜੀ ਇਨਫੋਰਮੇਸ਼ਨ ਸਾਡੇ ਕੋਲੇ ਸੋਰਸਸ ਤੋਂ ਪਹਿਲਾਂ ਅਨਕਨਫਰਮਡ ਇਨਫੋਰਮੇਸ਼ਨ ਸੀਗੀ ਕਿ ਇਹ ਜਦੋਂ ਯੂਐਸ ਪਹੁੰਚ ਗਿਆ ਸੀਗਾ ਵੀ ਇਹ ਯੂਐਸ ਪਹੁੰਚ ਗਿਆ, ਬਟ ਕਨਫਰਮੇਸ਼ਨ ਜਿਹੜੀ ਹੈਗੀ ਹੈ ਸ਼ੋਰ ਸ਼ਾਟ ਉਦੋਂ ਹੋਈ ਜਦੋਂ ਇੱਕ ਵੀਡੀਓ ਵਾਇਰਲ ਹੋਈ, ਜਿਹੜਾ ਹੈ ਕਿ ਇੱਕ ਮੈਰਿਜ ਪਾਰਟੀ ਦੇ ਵਿੱਚ ਪਾਰਟਿਸਿਪੇਟ ਕੀਤਾ ਸੀ ਤੇ ਵੀਡੀਓ ਵਾਇਰਲ ਹੋ ਗਈ ਸੀ, ਉਹਦੇ ਨਾਲ ਐਸਟੈਬਲਿਸ਼ ਹੋ ਗਿਆ ਸੀਗਾ, ਪਰ ਸੋਰਸ ਸਾਡੇ ਕੋਲ ਇਨਫੋਰਮੇਸ਼ਨ ਪਹਿਲਾਂ ਸੀਗੀ।
ਕਿਉਂਕਿ ਸਰ, ਸਿੱਧੂ ਮੂਸੇਵਾਲਾ ਕੇਸ ਤੋਂ ਬਾਅਦ ਨਾ ਬਹੁਤ ਸਾਰੇ ਸਿੰਗਰ ਦੇ ਉੱਤੇ ਸਵਾਲ ਉੱਠੇ ਸੀਗੇ, ਕਿਉਂਕਿ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਸੀਗੀ ਤੇ ਅਨਮੋਲ ਬਿਸ਼ਨੋਈ ਦੇ ਨਾਲ ਕੁਝ ਫੇਮਸ ਪੰਜਾਬੀ ਸਿੰਗਰ ਡਾਂਸ ਕਰਦੇ ਹੋਏ ਨਜ਼ਰ ਆਉਂਦੇ। ਤੁਹਾਡੀ ਇਨਵੈਸਟੀਗੇਸ਼ਨ ਵਿੱਚ ਆ ਰਿਹਾ ਇਹਨਾਂ ਦੀ ਨੇੜਤਾ ਆ ਰਹੀ ਹੈ ਸਿੰਗਰਾਂ ਦੀ ਕਿਸੇ ਦੀ?
ਨਹੀਂ, ਅਸੀਂ ਇਸ ਗੱਲ ਦੇ ਤਾਂ ਦੇਖੋ ਇਹਨੂੰ ਜਦੋਂ ਅਸੀਂ ਸ਼ਾਮਲ ਕਰਾਂਗੇ, ਇਨਵੈਸਟੀਗੇਸ਼ਨ ਜੁਆਇਨ ਕਰਾਵਾਂਗੇ, ਫੇਰ ਹੀ ਪਤਾ ਲੱਗੇਗਾ। ਬਟ ਕਈ ਵਾਰੀ ਕੋਇਨਸੀਡੈਂਸਸ ਵੀ ਹੋ ਜਾਂਦੇ ਆ ਕਿ ਉਸ ਫੰਕਸ਼ਨ ਦੇ ਵਿੱਚ ਹੋ ਸਕਦਾ ਉਹਨਾਂ ਨੂੰ ਪਤਾ ਵੀ ਨਾ ਹੋਵੇ ਵੀ ਕੌਣ ਆਇਆ, ਕੌਣ ਨਹੀਂ ਆਇਆ।
ਹੂੰ
ਸੋ ਇਹ ਤਾਂ ਮੈਟਰ ਆਫ ਇਨਵੈਸਟੀਗੇਸ਼ਨ ਹੈ, ਜੇ ਕੋਈ ਗੱਲ ਹੋਊਗੀ ਤਾਂ ਵੈਸੇ ਵੀ, ਅਦਰਵਾਈਜ਼ ਉਹ ਫੋਰਨ ਕੰਟਰੀ 'ਚ ਹੈ।
ਹੂੰ ਕਿਉਂਕਿ ਸਰ, ਹੁਣ ਇਹ ਵੀ ਚੱਲਦਾ ਪਿਆ ਕਿ ਕਹਿੰਦੇ ਕਿ ਜਿਹੜੇ ਲਾਰੈਂਸ ਬਿਸ਼ਨੋਈ ਹੈ ਤੇ ਗੋਲਡੀ ਬਰਾੜ ਹੈ, ਇਹਨਾਂ ਦੀ ਹੁਣ ਆਪਸ 'ਚ ਨਹੀਂ ਰਹੇਗੀ ਤੇ ਕਿਤੇ ਨਾ ਕਿਤੇ ਅਨਮੋਲ ਬਿਸ਼ਨੋਈ ਹੀ ਟੇਕ ਆਫ ਕਰ ਚੁੱਕਾ ਹੈ, ਉਹੀ ਸਾਰੀ ਚੀਜ਼ਾਂ ਸਾਂਭਦਾ ਪਿਆ। ਕਿ ਤੁਹਾਡੀ ਇਨਵੈਸਟੀਗੇਸ਼ਨ ਸੋਰਸਿਸ ਇਹ ਚੀਜ਼ਾਂ ਕਲੀਅਰ ਕਰਦੀਆਂ ਕੁਝ ਇਸ ਤਰ੍ਹਾਂ ਦੀਆਂ?
ਸੋਰਸਸ ਤੋਂ ਕਈ ਇਨਫੋਰਮੇਸ਼ਨ ਇਸ ਤਰ੍ਹਾਂ ਦੀਆਂ ਮਿਲੀਆਂ ਹੈਗੀਆਂ ਨੇ ਕਿ ਇਹਨਾਂ ਦੀ ਆਪਸ 'ਚ ਗੋਲਡੀ ਬਰਾੜ ਨਾਲ ਤੇ ਇੱਕ ਸੈਪਰੇਟ ਇਹਨਾਂ ਨੇ ਰੋਹਿਤ ਜਿਹੜਾ ਗੋਦਾਰਾ ਤੇ ਆਪਣਾ ਗੋਲਡੀ ਬਰਾੜ ਅਲੱਗ ਹੋ ਚੁੱਕੇ ਨੇ। ਬਟ ਇਹ ਜਿਹੜੀਆਂ ਹੈਗੀਆਂ ਨੇ ਕਨਫਰਮੇਸ਼ਨਸ ਉਦੋਂ ਹੀ ਹੋਣਗੀਆਂ ਜਾਂ ਤਾਂ ਜਦੋਂ ਗੋਲਡੀ ਬਰਾੜ ਸਾਡੇ ਕੋਲੇ ਆਏਗਾ, ਰੋਹਿਤ ਆਏਗਾ ਜਾਂ ਅਨਮੋਲ ਆਏਗਾ, ਤੇ ਉਹਨਾਂ ਦੀਆਂ ਇਨਵੈਸਟੀਗੇਸ਼ਨ ਜਾਂ ਇੰਟਰੋਗੇਸ਼ਨ ਤੋਂ ਫਿਰ ਫਰਦਰ ਅਸੀਂ ਕਲੈਰੀਫਾਈ ਕਰ ਸਕਦੇ ਹਾਂ ਕਿ ਕੀ ਸਿਚੁਏਸ਼ਨ ਹੈ।
ਹੂੰ ਕਿਉਂਕਿ ਸਰ, ਹੁਣ ਇਹਨਾਂ ਦੀ ਗੈਂਗ ਇੰਡੀਆ 'ਚ ਤਾਂ ਕਰਦੀ ਪਈ, ਪਰ ਤੁਸੀਂ ਦੇਖ ਰਹੇ ਹੋਣੇ ਕੈਨੇਡਾ ਜਿਸ ਸਰ ਕਪਿਲ ਸ਼ਰਮਾ ਦੇ ਜਿਹੜਾ ਕੈਫੇ ਉੱਥੇ ਫਾਇਰਿੰਗ ਹੋਈ ਹੈ। ਕੀ ਲੱਗ ਕੀ ਰਿਹਾ ਕਿ ਇੱਕ ਪਾਸੇ ਅਸੀਂ ਪੰਜਾਬੀਅਤ ਦਾ ਹਰ ਪਾਸੇ ਪਰਚਮ ਲਹਿਰਾਉਂਦੇ ਹਾਂ ਤੇ ਇਹੀ ਆਪਣੇ ਹੀ ਬੰਦਿਆਂ ਨੂੰ ਟਾਰਗੇਟ ਕਰਦੇ ਪਏ ਪੰਜਾਬ ਦੇ ਬਾਹਰਲੇ ਦੂਜੀ ਕੰਟਰੀਆਂ 'ਚ ਵੀ?
ਇਹੀ ਇੱਕ ਬਹੁਤ ਵੱਡੀ ਜਿਹੜੀ ਹੈਗੀ ਹੈ ਤਰਾਸਦੀ ਹੈ ਕਿ ਪੰਜਾਬ ਦੇ ਬੱਚੇ, ਪੰਜਾਬ ਦੇ ਹੀ ਜਿਹੜੇ ਬਿਜ਼ਨਸਮੈਨ ਜਾਂ ਪੰਜਾਬ ਚੋਂ ਬਾਹਰ ਸੈਟਲ ਹੋਏ ਨੇ, ਉਹਨਾਂ ਨੂੰ ਜਾਂ ਜਿਹੜੇ ਮਿਹਨਤ ਕਰਕੇ ਆਪਣਾ ਜਿਹੜਾ ਹੈਗਾ ਸਕਸੈਸਫੁਲ ਹੁੰਦੇ ਨੇ, ਉਹਨਾਂ ਨੂੰ ਇਹ ਐਕਸਟੋਰਸ਼ਨ ਜਾਂ ਇੱਕ ਇਸ ਤਰ੍ਹਾਂ ਦਾ ਕੋਈ ਕਾਲਸ ਕਰਕੇ ਥ੍ਰੈਟਨ ਕਰਦੇ ਨੇ ਜਾਂ ਫਾਇਰਿੰਗ ਕਰਦੇ ਨੇ। ਸੋ ਇਹ ਹੁਣ ਜਿਹੜਾ ਸਮਾਂ ਇਸ ਟਾਈਪ ਦਾ ਇਹ ਹੈਗਾ ਕਿ ਜਿਹੜੀ ਕੋਆਰਡੀਨੇਸ਼ਨ ਹੈਗੀ ਹੈ ਬਿਟਵੀਨ ਡਿਫਰੈਂਟ ਏਜੰਸੀਜ਼, ਸਾਡਾ ਜਿਹੜੀ ਪੰਜਾਬ ਪੁਲਿਸ ਵੱਲੋਂ ਵੀ ਤੇ ਸੈਂਟਰਲ ਗਵਰਨਮੈਂਟ ਵੱਲੋਂ, ਸੈਂਟਰਲ ਗਵਰਨਮੈਂਟ ਨਾਲੋਂ ਅਸੀਂ ਡਾਇਰੈਕਟਲੀ ਕਿਸੇ ਫੋਰਨ ਏਜੰਸੀ ਨਾਲ ਡੀਲ ਨਹੀਂ ਕਰ ਸਕਦੇ।
ਹੂੰ
ਸੋ ਜਿਹੜੀਆਂ ਜਿਹੜੀਆਂ ਪ੍ਰੋਟੋਕੋਲ ਬਣਿਆ ਹੋਇਆ, ਸੋ ਜਿਹੜੀਆਂ ਸਾਡੀ ਮਿਨਿਸਟਰੀ ਆਫ ਹੋਮ ਅਫੇਅਰ ਦੇ ਵਿੱਚ ਇੰਟਰਪੋਲ ਡਿਵੀਜ਼ਨ ਹੈ ਤੇ ਜਿਹੜੀ ਐਮਈਏ ਦੇ ਥਰੂ ਉਹ ਫੋਰਨ ਗਵਰਨਮੈਂਟਸ ਨੂੰ ਇਸ ਗੱਲ ਦਾ ਬਾਰੇ ਰਿਅਲਾਈਜ਼ ਕਰਾਇਆ ਜਾਵੇ ਕਿ ਵੱਧ ਤੋਂ ਛੇਤੀ ਤੋਂ ਛੇਤੀ ਸਾਡੇ ਨਾਲ ਜਿਹੜੀ ਇਨਫੋਰਮੇਸ਼ਨ ਸ਼ੇਅਰ ਕਰਨ, ਕੋਈ ਵੀ ਕ੍ਰਾਈਮ ਜਦੋਂ ਹੁੰਦਾ ਉਹਦੀ ਇਨਫੋਰਮੇਸ਼ਨ ਸ਼ੇਅਰ ਕਰਨ, ਕੋਈ ਸਾਡੇ ਤੋਂ ਇਨਫੋਰਮੇਸ਼ਨ ਲੈਣੀ ਹੈ ਇਹਨਾਂ ਇਹਨਾਂ ਦੇ ਜਿਹੜੇ ਉੱਥੇ ਬੰਦੇ ਇਨਵੋਲਵ ਨੇ ਉਹਨਾਂ ਦੀ ਬੈਕਗ੍ਰਾਉਂਡ ਬਾਰੇ ਅਸੀਂ ਉਹਨਾਂ ਨੂੰ ਦਈਏ, ਤੇ ਸਿਮਿਲਰਲੀ ਉੱਥੋਂ ਦੇ ਜਿਹੜੇ ਗੈਂਗਸ ਜਿਹੜੇ ਉੱਥੇ ਫੜੇ ਜਾਂਦੇ ਨੇ ਜਾਂ ਜਿਹੜੇ ਕ੍ਰਿਮੀਨਲ ਉੱਥੋਂ ਅਰੈਸਟ ਕਰ ਰਹੇ ਨੇ ਉਹਦੀ ਸਾਨੂੰ ਸ਼ੇਅਰ ਕੀਤੀ ਜਾਵੇ।
ਸਰ, ਕਿਉਂਕਿ ਲਾਰੈਂਸ ਬਿਸ਼ਨੋਈ ਨੂੰ ਕਿਹਾ ਜਾਂਦਾ ਕਿ ਸਟੂਡੈਂਟ ਪੋਲਿਟਿਕਸ 'ਚ ਆਇਆ ਸੀਗਾ ਤੇ ਉਸ ਤੋਂ ਬਾਅਦ ਕਹਿ ਸਕਦੇ ਕਿ ਲੜਾਈਆਂ 'ਚ ਪਿਆ ਤੇ ਉਸ ਤੋਂ ਬਾਅਦ ਇਹ ਗੈਂਗਸਟਰ ਬਣਿਆ। ਕੀ ਅਨਮੋਲ ਬਿਸ਼ਨੋਈ ਦਾ ਵੀ ਕੁਝ ਇਸ ਤਰ੍ਹਾਂ ਦਾ ਬੈਕਗ੍ਰਾਉਂਡ ਦੱਸਿਆ ਜਾ ਰਿਹਾ ਜਾਂ ਫਿਰ ਭਰਾ ਗੈਂਗਸਟਰ ਸੀਗਾ ਤੇ ਉਹ ਵੀ ਗੈਂਗਸਟਰ ਬਣੇ?
ਉਹ ਕੁਛ ਤਾਂ ਇਹ ਇਹ ਵੀ ਇੱਕ ਰੀਜ਼ਨ ਹੈਗਾ ਕਿ ਉਹਦਾ ਬ੍ਰਦਰ ਆਲਰੇਡੀ, ਕਿਉਂਕਿ ਲਾਰੈਂਸ ਬਿਸ਼ਨੋਈ, ਦੇਖੋ ਇਹ ਕੋਈ ਵੀ ਇਨਸਾਨ ਜਿਹੜਾ ਬੱਚਾ ਜਿਹੜਾ ਹੈਗਾ ਗੈਂਗਸਟਰ ਪੈਦਾ ਨਹੀਂ ਹੁੰਦਾ, ਇਹ over a period of time ਜਦੋਂ ਕ੍ਰਾਈਮ ਕਰ ਲੈਂਦੇ ਆ, ਖਾਸ ਕਰਕੇ ਜਿਹੜੀ ਇਹ ਸਟੂਡੈਂਟ ਲਾਈਫ ਜਾਂ ਯੂਥ ਦੇ ਵਿੱਚ ਗਲਤੀ ਕਰ ਲੈਂਦੇ ਆ ਕਿਸੇ ਨਾ ਕਿਸੇ ਚ ਆ ਕੇ ਚੱਕ ਚ ਆ ਕੇ ਕਿਸੇ ਨੂੰ ਇੱਕ ਦੂਜੇ ਨਾਲ, ਇੱਕ ਵਾਰੀ ਜਦੋਂ ਕ੍ਰਾਈਮ ਕਰਕੇ ਉਹਦੇ ਚ ਜੇਲ੍ਹ ਚਲੇ ਜਾਂਦੇ ਆ ਤਾਂ ਫਿਰ ਇਹਨਾਂ ਨੂੰ ਇਹ ਜਿਹੜਾ ਵਾਪਸ ਆਉਣਾ ਇਹਨਾਂ ਨੂੰ ਓਨਾ ਹੀ ਮੁਸ਼ਕਲ ਹੋਈ ਜਾਂਦਾ।
ਹੂੰ ਹੂੰ
ਸੋ ਇਹਦੇ 'ਚ ਇਹਦਾ ਜਿਹੜਾ ਬ੍ਰਦਰ ਦਾ ਰੋਲ ਹੈ, ਇਹਦੇ 'ਚ ਸਿਰਫ ਇੱਕ ਸਿੰਪਲ ਕੇਸ ਰਜਿਸਟਰ ਹੋਇਆ ਸੀਗਾ ਜਿਹੜਾ ਪਹਿਲਾ ਵੀਹ ਸੌ ਬਾਰਾਂ ਜਾਂ ਤੇਰਾਂ ਦੇ ਵਿੱਚ ਫਾਜ਼ਿਲਕਾ ਜੇ ਦੇ ਅਬੋਹਰ ਦੇ ਵਿੱਚ, ਤੇ ਉਸ ਤੋਂ ਬਾਅਦ ਇਹ ਇਹ ਨਾਲ ਦੀ ਨਾਲ ਫਿਰ ਕਿਸੇ ਹੋਰ ਕੇਸ ਦੇ ਵਿੱਚ ਇਨਵੋਲਵ ਹੋ ਗਿਆ।
ਅੱਛਾ। ਹੂੰ
ਰਾਜਸਥਾਨ ਦੀ ਜੇਲ੍ਹ 'ਚ ਜਿਹੜਾ ਹੈਗਾ, ਰਾਜਸਥਾਨ ਦੀ ਜੇਲ੍ਹ ਚੋਂ ਇੱਕੀ ਦੇ ਵਿੱਚ ਬੇਲ ਤੇ ਆਇਆ ਸੀ।
ਹੂੰ ਗੁਰਪ੍ਰੀਤ ਸਰ, ਇਹ ਤੁਹਾਡਾ ਬਹੁਤ ਵੱਡਾ ਇੱਕ ਤਜਰਬਾ ਹੈਗਾ, ਜਿਹੜੇ ਨੌ ਕਿਉਂਕਿ ਤੁਸੀਂ ਦੇਖਦੇ ਹੋ ਨਾ ਹਰ ਇੱਕ ਜਿੰਨਾ ਆਪਾਂ ਗੁਰਗੇ ਕਹਿੰਦੇ ਹੈਗੇ, ਕਿਉਂਕਿ ਪੈਸੇ ਦੇ ਕੇ ਕਰਾਉਂਦੇ, ਇਹ ਨੌਜਵਾਨ ਕਿਵੇਂ ਇਹ ਇਹਨਾਂ ਦੇ ਝਾਂਸੇ 'ਚ ਕਹਿ ਦਈਏ ਆ ਜਾਂਦੇ, ਕਿਉਂਕਿ ਇਹ ਜਾਂ ਤਾਂ ਜੇਲ੍ਹਾਂ 'ਚ ਬੈਠੇ ਜਾਂ ਵਿਦੇਸ਼ਾਂ 'ਚ ਬੈਠੇ?
ਇਹਨਾਂ ਦੇ ਜਿਹੜੇ ਜਿਹੜੇ ਇਹਨਾਂ ਦੇ ਸਾਥੀ ਜਾਂ ਕ੍ਰਿਮੀਨਲ ਐਸੋਸੀਏਟ ਜਿਹੜੇ ਜੇਲ੍ਹਾਂ 'ਚ ਬੈਠੇ ਆ ਜੀ, ਉਹ ਉਹ ਇਹਨਾਂ ਵਾਸਤੇ ਰਿਕਰੂਟਮੈਂਟ ਦਾ ਕੰਮ ਕਰਦੇ ਨੇ, ਜਾਂ ਸੋਸ਼ਲ ਮੀਡੀਆ ਦੇ ਉੱਤੇ ਜਿਹੜੇ ਇਹਨਾਂ ਨੂੰ ਇਹਨਾਂ ਦੀ ਜਿਹੜੀ ਕਿਸੇ ਨਾ ਕਿਸੇ ਤਰੀਕੇ ਨਾਲ ਯੂਥ ਮਿਸਲੀਡ ਹੋ ਜਾਂਦੀ ਹੈ ਜਾਂ ਮਿਸ ਉਹਨਾਂ ਨੂੰ ਦੇਖ ਕੇ ਕਿ ਇੱਕ ਗਲਤਫਹਿਮੀ 'ਚ ਸ਼ਿਕਾਰ ਹੋ ਜਾਂਦੀ ਹੈ। ਇਹਨਾਂ ਦੇ ਕਈ ਜਿਹੜੇ ਬਾਹਰ ਬੈਠ ਕੇ, ਖਾਸ ਕਰਕੇ ਜਦੋਂ ਇਹ ਬਾਹਰ ਜਾਂਦੇ ਨੇ ਉਥੋਂ ਗਾਣੇ ਚਲਾਉਂਦੇ ਨੇ ਜਾਂ ਉਥੋਂ ਦੇ ਵੀਡੀਓਜ਼ ਪਾਉਂਦੇ ਨੇ ਜਾਂ ਹੋਰ ਹੈ, ਉਹਨਾਂ ਨਾਲ ਆਪਣੇ ਆਪ ਨੂੰ ਇੰਪ੍ਰੈਸ ਕਰਨ ਦੀ ਕੋਸ਼ਿਸ਼ ਦੇ ਵਿੱਚ ਜਿਹੜੇ ਛੋਟਾ ਜਿਹੜੇ ਆਮ ਬੱਚੇ ਨੇ ਉਹ ਇਹਨਾਂ ਦੇ ਲਾਰਿਆਂ ਦੇ ਵਿੱਚ ਆ ਜਾਂਦੇ ਨੇ, ਛੋਟੇ ਮੋਟੇ ਲਾਲਚ 'ਚ ਆ ਜਾਂਦੇ ਨੇ, ਜਿਹਦੇ ਕਰਕੇ ਇਹ ਛੋਟੇ ਮੋਟੇ ਕ੍ਰਾਈਮ ਕਰਾਉਣ ਦੇ ਵਿੱਚ ਜਾਂ ਫਾਇਰਿੰਗ ਕਰਾਉਣ 'ਚ ਜਾਂ ਇਨਫੋਰਮੇਸ਼ਨ ਲੈਣ 'ਚ ਜਾਂ ਐਕਸਟੋਰਸ਼ਨ ਕਾਲਾਂ ਕਰਾਉਣ ਦੇ ਵਿੱਚ ਇਹ ਕਾਮਯਾਬ ਹੋ ਜਾਂਦੇ। ਜਦੋਂ ਅਸੀਂ ਮੇਨ ਇਹ ਸਾਡਾ ਫੋਕਸ ਹੀ ਹੈ ਕਿ ਜਿਹੜੇ ਬਾਹਰ ਬੈਠੇ ਆਪਣੇ ਆਪ ਨੂੰ ਇਹ ਸੋਚ ਰਹੇ ਆ ਕਿ ਉਹ ਸਾਡੇ ਗ੍ਰਿਫਤ ਤੋਂ ਬਾਹਰ ਨੇ, ਉਹਨਾਂ ਦਾ ਇਹ ਬਹੁਤ ਵੱਡਾ ਭੁਲੇਖਾ ਹੈ।
ਹੂੰ ਹੂੰ
ਸੂਨਰ ਔਰ ਲੇਟਰ ਜਿਹੜਾ ਹੈਗਾ ਅੱਜ ਨਹੀਂ ਤਾਂ ਕੱਲ ਕਾਨੂੰਨ ਨੇ ਆਪਣਾ ਉੱਥੇ ਉਹਨਾਂ ਤੱਕ ਪਹੁੰਚਣਾ ਤੇ ਅਸੀਂ ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਨੂੰ ਬਾਹਰੋਂ ਹਰ ਐਫਰਟ ਕਰਾਂਗੇ। ਡੀਜੀਪੀ ਸਾਹਿਬ ਦੀ ਸਭ ਮਿਸਟਰ ਪ੍ਰਮੋਦ ਬਾਨ ਸਾਡੇ ਏਡੀਜੀਪੀ ਏਜੀਟੀਐਫ, ਉਹਨਾਂ ਦਾ ਇਹ ਪੂਰਾ ਜ਼ੋਰ ਲੱਗਿਆ ਹੋਇਆ ਕਿ ਅਸੀਂ ਇਹਨਾਂ ਨੂੰ ਸਾਰਿਆਂ ਨੂੰ ਅਸੀਂ ਲੈ ਕੇ ਆਈਏ।
ਸਰ, ਇੱਕ ਆਖਰੀ ਸਵਾਲ ਹੈਗਾ ਕਿ ਕੋਈ ਨੈਕਸਟ ਟਾਰਗੇਟ ਬਾਰੇ ਤੁਹਾਨੂੰ ਪਤਾ ਹੈਗਾ? ਕਿਉਂਕਿ ਸੋਸ਼ਲ ਮੀਡੀਆ ਤੇ ਬਹੁਤ ਚੱਲਦਾ ਕਿ ਸਲਮਾਨ ਖਾਨ ਦਾ ਟਾਰਗੇਟ ਜਿਹੜਾ ਕਿ ਬਣਿਆ ਹੋਇਆ, ਤੁਹਾਨੂੰ ਲੱਗਦਾ ਕੁਝ ਇਸ ਤਰ੍ਹਾਂ ਦੀ ਰਿਪੋਰਟਸ?
ਨਹੀਂ, ਮੈਂ ਇਹਦੇ ਬਾਰੇ ਇਨ ਮੈਟਰ ਆਫ ਇਨਵੈਸਟੀਗੇਸ਼ਨ ਹੈ।
ਬਿਲਕੁਲ, ਸਾਡੇ ਨਾਲ ਡੀਆਈਜੀ ਸਾਹਿਬ ਮੌਜੂਦ ਸੀ, ਉਹਨਾਂ ਦੱਸਿਆ ਕਿ ਅਸੀਂ ਜ਼ਰੂਰ ਪੁੱਛਗਿੱਛ ਕਰਾਂਗੇ ਤੇ ਆਉਣ ਵਾਲੇ ਟਾਈਮ 'ਚ ਕੀ ਚੀਜ਼ਾਂ ਨਿਕਲ ਕੇ ਆਊਗੀ ਜ਼ਰੂਰ ਸਾਹਮਣੇ ਰੱਖਾਂਗੇ। ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਵੇਖਦੇ ਰਹੋ Punjab First Voice.